ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਰਾਮਪੁਰਾ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਬਿਲਕੁਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਵਸਿਆ ਹੋਇਆ ਇਹ ਨਗਰ ਆ। ਤੇ ਭਾਊ ਮੰਗੇ ਕੋਲੇ, ਭਾਊ ਮੰਗੇ ਨੂੰ ਮਿਲਾਵਾਂਗੇ ਤੁਹਾਨੂੰ। ਦੋ ਆਹ ਝੋਟੀਆਂ ਮੰਨ ਲਓ ਸੂਈਆਂ ਸਵਾਈਆਂ ਚੰਗੀਆਂ ਤੇ ਤਿੰਨ ਵਹਿੜਾਂ ਗਾਵਾਂ ਰਹਿਣਗੀਆਂ ਵੀਡੀਓ ਦੇ ਵਿੱਚ। ਪੰਜਾਂ ਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ, ਕਿੰਨਾ ਕਿੰਨਾ ਦੁੱਧ ਆ, ਕਿੰਨੇ ਕਿੰਨੇ ਟਾਈਮ ਦੀਆਂ, ਕਿੰਨੀਆਂ ਗੱਭਣਾਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ ਤੁਹਾਡਾ। ਭਾਊ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੰਧੂ ਸਾਹਿਬ?
ਬਹੁਤ ਵਧੀਆ ਮਹਾਰਾਜ, ਤੁਸੀਂ ਸੁਣਾਓ, ਚੜ੍ਹਦੀ ਕਲਾ ਜੀ?
ਕਿਰਪਾ ਕਿਰਪਾ ਬਾਬੇ ਦੀ, ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਚੜ੍ਹਦੀ ਕਲਾ ਜੀ।
ਸ਼ੁਕਰ ਆ ਮਹਾਰਾਜ ਦਾ, ਕਿਰਪਾ ਹੀ ਬਣਾਈ ਰੱਖੇ ਹੈ ਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਕਰੇ।
ਹਾਂ ਹਾਂਜੀ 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 ਚੜ੍ਹਦੀ ਕਲਾ ਜੀ, ਤੰਦਰੁਸਤੀ ਚਾਹੀਦੀ ਪਰਿਵਾਰ ਜੀਆਂ, ਬਸ ਤੰਦਰੁਸਤੀ, ਮਾਲ ਡੰਗਰ ਤੰਦਰੁਸਤੀ, ਇੰਨਾ ਹੀ ਬੜਾ ਹੁੰਦਾ, ਬਾਕੀ ਸਭ ਕੁਝ ਨਾਲ ਹੀ ਆ।
ਬੜਾ ਬੜਾ ਬਸ ਫੇਰ ਬਾਕੀ ਤਾਂ ਚੱਲੀ ਜਾਂਦੇ ਆ।
ਹਾਂਜੀ ਹਾਂਜੀ ਚੱਲੀ ਜਾਂਦਾ ਕੰਮ, ਕੋਈ ਘੱਟ ਵੇਚੀਆਂ ਕਈ ਦੀਆਂ, ਦੋ ਵੱਧ ਵੇਚੀਆਂ, ਪੈਸੇ ਘੱਟ ਆ ਗਏ, ਵੱਧ ਆ ਗਏ, ਕੋਈ ਗੱਲ ਨਹੀਂ ਹੁੰਦੀ।
ਆ ਇਹ ਇਹ ਤਾਂ ਹੀ ਚੱਲੀ ਜਾਣੇ ਆ।
ਹਾਂਜੀ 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 ਹਾਂਜੀ
ਜਿਹੜਾ ਦਸ ਵੇਚਦਾ ਉਹ ਵੀ ਰੋਟੀ ਖਾਂਦਾ, ਜਿਹੜਾ ਇੱਕ ਵੇਚਦਾ ਉਹ ਵੀ ਰੋਟੀ ਖਾਂਦਾ, ਦੋ ਪ੍ਰਸ਼ਾਦੇ ਹੀ ਛਕਣੇ ਆ। ਤੇ ਆਪਣਾ ਨਾਂ ਐਡਰੈਸ ਦੱਸੀਏ?
ਨਾਮ ਮੇਰਾ ਮੰਗਾ ਜੀ, ਪਿੰਡ ਆਪਣਾ ਰਾਮਪੁਰਾ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ, ਅੰਮ੍ਰਿਤਸਰ ਦੇ ਕੋਲ ਬਿਲਕੁਲ ਹੀ ਆ।
ਹਾਂ, ਵਿੱਚ ਹੀ
ਜਾਂ ਹਾਂਜੀ, ਜਿਆਦੇ ਵੀਰ ਜਾਣਦੇ ਹੀ ਆਪਾਂ ਨੂੰ।
ਸਾਰੇ ਜਾਣਦੇ ਆ ਤਕਰੀਬਨ ਜਿਹੜੇ ਆਨਲਾਈਨ ਪਸ਼ੂ ਵੇਚ ਲੈਣ ਕਰਦੇ ਆ, ਹਨਾ।
ਹਾਂਜੀ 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 ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਦੋ ਨੰਬਰ ਹੈ।
ਤੇ ਨੰਬਰ ਇਹ ਦੋ ਨੰਬਰ ਚ ਆ।
ਹਾਂਜੀ ਹਾਂਜੀ ਜਾਨਵਰ ਆਪਾਂ ਪੰਜ ਜੇ, ਆਪਾਂ ਤਿੰਨ ਵਿਖਾਉਣੀਆਂ ਗਾਈਆਂ ਤੇ ਇੱਕ ਵਿਖਾਉਣੀ ਝੋਟੀ।
ਤੇ ਜਾਨਵਰ ਪੰਜ ਵਿਖਾ ਦਈਏ?
ਉਹ ਝੋਟੀ ਜਿਹੜੀ ਆ ਉਹਨੂੰ ਦੋ ਦਿਨ ਘਰ ਚ ਆਉਣਾ ਪੈਣਾ, ਕੋਈ ਮਈਆਂ ਵੇਖਣੀਆਂ ਵਿੱਚੋਂ, ਤੇ ਫਿਰ ਦੁੱਧ ਆਪਾਂ ਫਿਰ ਮੁੱਲ ਲਿਆਉਂਦੇ ਫਿਰਾਂਗੇ।
ਠੀਕ ਆ, ਓਕੇ, ਠੀਕ ਆ, ਧੰਨਵਾਦ।
ਆਹ ਤੇ ਉਹ ਅਗਲੀ ਵੀਡੀਓ 'ਚ ਪਾ ਲਾਂਗੇ ਜੀ।
ਤੇ ਇਹ ਗਊ?
ਹਾਂਜੀ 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 ਇਹ ਸਾਹੀਵਾਲ ਗਊ ਜੀ, ਰਾਤ ਸੂਈ ਜੇ ਕੋਈ ਨਾ ਦੋ ਵਜੇ ਤੇ ਜੇ ਹਾਂ ਸਾਹੀਵਾਲ ਤੇ ਬੱਚਿਆਂ ਨੂੰ ਚੰਗਾਇਆ ਜੇ ਤੇ ਕਿਲੋ ਖਾਂਡੀ ਚੋਇਆ, ਮੈਂ ਕਹਾਂ ਮੈਂ ਪੰਜ ਕਿਲੋ ਚੋਇਆ, ਚਾਰ ਕਿਲੋ ਚੋਇਆ, ਮੈਂ ਨਹੀਂ ਚੋਇਆ।
ਓਕੇ, ਰਾਤ ਦੀ ਸੂਈ ਆ, ਸਾਹੀਵਾਲ ਗਊ। ਠੀਕ ਆ, ਠੀਕ ਆ, ਧੰਨਵਾਦ।
ਸੀਲ ਠੰਡੀ ਆ, ਚੋਣ ਚੰਗੀ ਨਿਕਲੀ ਆ, ਰੱਸੀ ਨਾਲ ਚਲੋ, ਰੱਸੀਆਂ ਬਗੈਰ ਚਲੋ, ਕੋਈ ਗੱਲ ਨਹੀਂ, ਨਾ ਲੱਤ ਛੱਡ ਨਹੀਂ ਮਾਰਦੀ।
ਵੀ ਲੱਤ ਛੱਡ ਨਹੀਂ ਮਾਰਦੀ, ਠੰਡੀ ਨਿਕਲੀ।
ਹਾਂ ਆਵੇ ਧਾਰਾਂ ਵੀ ਹੁਣੇ ਮਾਰਦਾ ਹਟਿਆ ਮੈਂ ਵੀ ਇੱਥੇ। ਹਾਂਜੀ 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 ਤੇ ਦੁੱਧ ਉਹ ਆਪ ਹਿਸਾਬ ਲਾ ਲਏ ਵੀ ਇਹ ਦਸ ਦਿਨ ਦੀ, ਇੱਕ ਬਾਰਾਂ ਦਿਨ ਦੀ, ਇੱਕ ਪੰਦਰਾਂ ਦਿਨ ਦੀ।
ਓਕੇ ਓਕੇ, ਉਹ ਬੌਲੇ ਦੀਆਂ। ਠੀਕ ਆ। ਹਾਂ, ਵੀ ਅਗਲਾ ਆਪਦਾ ਤੱਕ ਲਾ ਕੇ ਲਵੇ,
ਹਾਂ ਤੱਕ ਤੱਕ ਲਾ ਕੇ ਲਾਵੇ, ਇਹ ਨਹੀਂ ਆਪਾਂ ਲੋਕਾਂ ਨੂੰ ਕਹਿਣਾ ਕਿ ਪੰਦਰਾਂ ਦਿਨਾਂ, ਸੋਲਾਂ ਦਿਨਾਂ, ਪਤਾ ਨਹੀਂ ਇਹਨੇ ਕਿੰਨਾ ਦੇਣਾ।
ਇਹ ਮਹਾਰਾਜ ਨੂੰ ਪਤਾ, ਜੇਬ ਦੀ ਸੇਵਾ ਕਰ ਲੂ ਅਗਲਾ।
ਹਾਂਜੀ ਹਾਂਜੀ ਬਾਕੀ ਸੇ ਸੇ ਬਸ ਬਸ ਇਸ ਗੱਲ ਤੇ ਸੇਵਾ ਦੀ ਜੇ, ਐਵੇਂ ਬਾਅਦ 'ਚ ਕਹੀਏ ਕੋਹ ਨਿਕਲੇ ਕੋਹ ਹੋਰ।
ਹਾਂ, ਤੇ ਸੂਆ ਵੀ ਅਗਲਾ ਆਪੇ ਹੀ ਲਾ ਲੇ।
ਹਾਂਜੀ ਹਾਂਜੀ ਆਪਾਂ ਲਾਗੋਂ ਲਈ ਦੂਜਾ ਸੂਆ ਦਾ, ਕੋਈ ਤੀਜਾ ਸੂਆ ਲਾ ਲੇ, ਆਪਣੀ ਮਰਜ਼ੀ ਕਰੇ।
ਹਾਂ, ਧੰਨਵਾਦ।
ਹਾਂਜੀ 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 ਕੋਈ ਗੱਲ ਨਹੀਂ ਇੱਦਾਂ ਦੀ।
ਵੇਖੋ ਸੱਜਣੋ, ਦੁੱਧ ਮੱਝਾਂ ਵਰਗਾ ਦੇਊਗੀ ਕਰਮਾਂ ਵਾਲੀ।
ਹਾਂਜੀ ਹਾਂਜੀ। ਉਦਾਂ ਇੱਕ ਗੱਲ ਹੈ ਵੀ ਹਾਂ ਸੀਲ ਠੰਡੀ ਆ, ਉਦਾਂ ਕੋਈ ਕੋਈ ਗੱਲ ਨਹੀਂ, ਕੋਈ ਰਕਮ ਕਿਸੇ ਜਗ੍ਹਾ ਵੀ ਮਾਰਦੀ ਕੋਈ ਗੱਲ ਨਹੀਂ, ਕੋਈ ਇਦਾਂ ਨਹੀਂ, ਕੋਈ ਗੱਲ ਕੋਈ ਨਹੀਂ, ਧੋਣ ਵਾਲੀ ਆ।
ਠੀਕ ਹੈ, ਠੀਕ ਠੀਕ। ਚਲੋ ਇੰਨਾ ਹੀ ਆ ਵੀ ਇਹ ਸੀਲ ਠੰਡੀ ਹੋਵੇ।
ਹਾਂਜੀ ਹਾਂਜੀ। ਵੱਛਾ ਮਗਰ ਆ, ਵੱਛੀ ਨਹੀਂ ਜੀ।
ਓਕੇ, ਠੀਕ ਆ।
ਹਾਂਜੀ ਹਾਂਜੀ, ਵੱਛਾ ਆ ਗਿਆ ਜਾਵੇ।
ਵੱਛਾ ਆ ਗਿਆ, ਜੇਰ ਜੂਰ ਓਕੇ ਪੈ ਗਈ।
ਜੇਰ ਦਾ ਨਾ ਹਿਸਾਬ ਲਾ ਵੀ ਦੋ ਢਾਈਆਂ ਘੰਟਿਆਂ ਬਾਅਦ ਪਾਤੀ, ਬੂਹਾ ਬੰਦ ਕਰ ਦੇ।
ਕਿਆ ਕਿਆ ਬਾਤ, ਕਿਆ ਬਾਤ।
ਹਾਂਜੀ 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 ਹਾਂਜੀ। ਜੇਰ ਪਾਤੀ ਸੀ।
ਚਲੋ ਧੰਨਵਾਦ ਇਹਦਾ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ।
ਤੇ ਭਾਊ ਜੀ ਫਿਰ ਇਹਦਾ ਰੇਟ ਕੀ ਕਰੀਏ?
ਰੇਟ ਵੈ ਉਹਦਾ ਸਾਹੀਵਾਲ ਜੇ ਲੱਭਣ ਜਾਈਏ ਕਿ ਜੇਬ 'ਚ ਪਾ ਕੇ ਪੈਸੇ ਵੀ ਲੱਭਦੀ ਕਈ ਨਾ ਕੁੜੀ ਵੀ, ਤੇ ਆਪਾਂ ਰੇਟ ਬਿਲਕੁਲ ਜਾਇਜ਼ ਹੀ ਮੰਗਣਾ, ਆਪਣੀ ਜਾਇਜ਼ ਨਹੀਂ ਮੰਗਣਾ, ਆਪਣੇ ਨਾਲ ਆਪਾਂ ਜਾਇਜ਼ ਹੀ ਮੰਗਣਾ।
ਨਹੀਂ ਲੱਭਦੀ,
ਮੈਂ ਇਹ ਨਹੀਂ ਆਖਣਾ ਵੀ ਆਪਾਂ ਬੜੇ ਭਾਅ ਨਾਲ ਲਈਆਂ, ਲੋਕੀ ਸਾਰੇ ਭਾਅ ਨਾਲ ਲੈਂਦੇ ਆ। ਆਪਾਂ ਇਹ ਨਹੀਂ ਕਿਸੇ ਹਾਂਜੀ ਹਾਂਜੀ ਹਰ ਇੱਕ ਭਾਅ ਨਾਲ ਹੀ ਲੈਂਦਾ ਡੰਗਰ, ਕੋਈ ਗੱਲ ਨਹੀਂ, ਕੋਸ਼ਿਸ਼ ਕਰ।
ਸਿਆਣੀ ਗੱਲ ਆ। ਕੋਸ਼ਿਸ਼ ਤਾਂ ਹਰੇਕ ਦੀ ਹੁੰਦੀ ਭਾਅ ਨਾ ਮਿਲੇ।
ਹਾਂਜੀ ਹਾਂਜੀ। ਬਾਕੀ ਇਹ ਨਹੀਂ ਆਪਾਂ ਆਖਣਾ ਵੀ ਨਹੀਂ ਇੰਨੇ ਦੇਣੇ ਇੰਨੇ ਘਟਾ ਦੇਣੇ ਆ, ਉਹ ਨਹੀਂ ਗੱਲ ਹੋਣੀ। ਰੇਟ ਆ ਫਿਕਸ ਹੀ ਆ ਬਸ। ਮੁੱਲ ਕਰਾ ਲਓ ਇਹਦਾ ਚਾਲੀ ਹਜ਼ਾਰ, ਮੁੱਲ ਕਰਾ ਲਓ ਪੈਂਤੀ ਹਜ਼ਾਰ, ਤੀਹ ਦੀ ਦੇ ਦਈਏ।
ਠੀਕ ਆ, ਤੁਸੀਂ ਵੇਖੋ।
ਤੀਹ ਤੀਹ ਉਹਦਾ ਸੰਧੂ ਸਾਹਿਬ ਤੁਸੀਂ ਰੋਜ਼ ਵੀਡੀਓ ਬਣਾਉਂਦੇ, ਤੀਹ ਜ਼ਿਆਦਾ ਨਹੀਂ ਇਹਦਾ।
ਹਾਂ, ਨਹੀਂ ਨਹੀਂ ਨਹੀਂ, ਮੱਝ ਵਰਗੀ ਆ।
ਮੱਝ ਵਰਗੀ ਆ ਤੇ ਸਾਹੀਵਾਲ ਵੀ ਆ, ਠੰਡੀ ਵੀ ਆ ਤੇ ਜ਼ਿਆਦਾ ਨਹੀਂ ਆ ਇਹਦਾ।
ਹਾਂ, ਮੱਝ ਦੀ ਮੱਝ, ਗਾਂ ਦੀ ਗਾਂ।
ਆ ਵੇਖੋ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਇਦਾਂ ਦੀ।
ਠੀਕ,
ਸਿਰਫ ਇਹ ਅਠਾਈ ਹਜ਼ਾਰ ਰੁਪਇਆ ਲੈਣਾ ਵਾ, ਛੋੜ ਆਪਣੀ ਮਰਜ਼ੀ ਦੀ ਹੋਊ,
ਓਕੇ। ਅਠਾਈ ਹਜ਼ਾਰ ਰੁਪਈਆ ਇਹਦਾ ਲੈਣਾ, ਛੋੜ ਮਰਜ਼ੀ ਦੀ।
ਲੈਣਾ ਵਾ ਬਿਲਕੁਲ ਜਾਇਜ਼। ਹਾਂਜੀ ਹਾਂਜੀ, ਬਿਲਕੁਲ ਜਾਇਜ਼ ਗੱਲ ਆ।
ਓਕੇ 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 ਓਕੇ,
ਹਾਂਜੀ ਹਾਂਜੀ। ਚੁਆਈ ਚੁਆਈ ਵਧੀਆ ਨਿਕਲੀ, ਕੋਈ ਗੱਲ ਨਹੀਂ, ਬਾਤ ਨਹੀਂ।
ਠੀਕ ਹੈ, ਧੰਨਵਾਦ ਧੰਨਵਾਦ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਆ ਗਈ ਆਪਣੇ ਕੋਲੇ।
ਆ ਵੀ ਸੂਈ ਜਿਹੜੀ ਅੱਗੇ ਡੱਬੀ ਤਾਂ ਉੱਠ ਉੱਠ, ਇਹ ਡੱਬੀ ਵੈੜ ਸੂਈ ਜਿਹੜੀ, ਤੂੰ ਦੂਜਾ ਲਾ ਲਓ ਤੀਜਾ ਸੂਆ ਲਾ ਲਓ।
ਠੀਕ ਆ,
ਆਪਾਂ ਇਹ ਨਹੀਂ ਆਖਣਾ ਲੋਕਾਂ ਨੂੰ ਵੀ ਇਹ ਤੀਜੇ ਸੂਏ ਬਾਅਦ ਉਹ ਨਾੜੂ ਵਾਲਾ ਬੱਚਾ ਜੀ,
ਓਕੇ ਓਕੇ ਓਕੇ,
ਵੱਛਾ ਇਹਦੇ ਮਗਰ ਵੱਛਾ ਜੀ। ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਠੀਕ ਆ, ਠੀਕ ਹੈ ਜੀ।
ਹੁਣ ਇਹ ਤੇਰਾਂ ਬਾਰਾਂ ਤੇਰਾਂ ਕਿਲੋ ਬੌਲਾ ਹੋਊਗਾ। ਮੈਂ ਇਹ ਨਹੀਂ ਕਹਾਂ ਚੱਡੇ ਤੋਂ ਭਾਵੇਂ ਅਠਾਰਾਂ ਕਿਲੋ ਕਹਿ ਦਈਏ, ਪਤਾ ਨਹੀਂ।
ਵਾਕਈ ਥਣ ਥੁਣ ਬੜਾ ਚੰਗਾ ਹਨਾ।
ਹਾਂਜੀ ਹਾਂ, ਥਾਂ ਥੂਨ ਚੰਗਾ, ਸੀਲ ਠੰਡੀ ਆ, ਕੋਈ ਕੋਈ ਇਦਾਂ ਵੀ ਗਰਮ ਨਹੀਂ, ਕੋਈ ਰੱਸੀ ਪਾ ਲਓ ਨਾ ਪਾ ਲਓ, ਕੋਈ ਗੱਲਬਾਤ ਨਹੀਂ। ਤੇ ਦੁੱਧ ਵੀ ਐ ਚਿੱਟਾ ਦਾ।
ਹਾਂ, ਚੋਣ ਮੱਛੀ ਮੋਟਰ ਵਾਲਾ ਹੀ ਆ।
ਹਾਂ, ਤੇ ਆਈ ਇਹ ਥੋੜੇ ਜਿਹੇ ਪਾਣੀ ਆਇਆ ਨਾ, ਆਈ ਉਹ ਇਲਾਕੇ ਚੋਂ ਆ, ਦੋ ਚਾਰ ਦਿਨ ਇਹਨੂੰ ਤੂੜੀ ਵੀ ਨਹੀਂ ਪਈ ਕੁੜੀ ਕਰਮਾਂ ਵਾਲੀ ਨੂੰ।
ਓਕੇ,
ਹਾਂਜੀ ਹਾਂਜੀ
ਓਹੋ, ਚਲੋ ਸਮਾਂ ਸਹੀ ਗੱਲ ਆ ਤੁਹਾਡੀ।
ਹਾਂਜੀ ਹਾਂਜੀ
ਕਰ ਲਓ ਚੈੱਕ ਸੱਜਣੋ, ਲੇਵੇ ਭਾਂਡੇ ਦੀ ਸੁਥਰੀ ਆ। ਚੱਲ ਕੋਈ ਭੈਣ ਭਰਾ ਦੁੱਧ ਪੀਊਗਾ।
ਹਾਂਜੀ ਹਾਂਜੀ ਹਾਂਜੀ। ਸਾਰਾ ਸਿਆਲ ਦੁੱਧ ਦੇਣਾ ਨੇ, ਪਹਿਲਾ ਹੋ ਗਿਆ ਤੇ।
ਹਾਂ, ਵਹਿ ਡਾਂਗਾ
ਹਾਂ ਉਹਦਾ ਹਾਂਜੀ ਦੂਜਾ ਸੂਆ ਹੋਊਗੀ।
ਦੂਜਾ ਸੂਆ ਹੀ ਹੋਊਗੀ
ਵੇਖੋ ਜੀ ਸਭ ਉਹ ਦੂਜਾ ਕਹਿੰਦੇ ਆ, ਕੋਈ ਤੀਜਾ ਮੰਨ ਕੇ ਨਹੀਂ ਲਏ, ਆਪਣੀ ਮਰਜ਼ੀ ਕਰੇ।
ਆ। ਜਿਹਨੇ ਜਿਹਨੇ ਲੈਣੀ ਉਹਨੇ ਦੂਜਾ ਮੰਨ ਕੇ ਤੀਜਾ ਮੰਨ ਕੇ ਲੈ ਲੈਣੀ, ਜਿਹਨੇ ਨਹੀਂ ਲੈਣੀ
ਹਾਂਜੀ ਹਾਂ, ਜਿਹਨੇ ਜਿਹਨੇ ਸੰਧੂ ਸਾਹਿਬ ਲੈਣੀ ਆ ਨਾ, ਉਹਨੇ ਤੀਜੇ ਸੂਬੇ 'ਚ ਵੀ ਲੈ ਲੈਣੀ ਆ, ਤੇ ਜਿਹਨੇ ਨਹੀਂ ਲੈਣੀ ਉਹ ਦੂਜੇ ਕਿਉਂ ਲੈਣੀ।
ਉਹਨੇ ਦੂਜੇ ਕਿਆਂ ਵੀ ਨਹੀਂ ਲੈਣੀ।
ਹਾਂਜੀ ਹਾਂ ਹਾਂਜੀ।
ਵਾਕਿਆ ਹੀ ਇਵੇਂ ਗੱਲ ਆ।
ਬਾਕੀ ਦੁੱਧ ਪਾ ਦਊਗੀ।
ਹਾਂ, ਦੁੱਧ ਜ਼ਿਆਦਾ ਨਹੀਂ ਮੰਗਦਾ ਦੁੱਧ, ਜਿਹੜੇ ਹਿਸਾਬ ਨਾਲ ਅੱਗੇ ਮੌਸਮ ਸਹੀ ਆ, ਦੁੱਧ ਜਿੰਨਾ ਆਪਾਂ ਰੇਟ ਮੰਗਣਾ ਨਾ ਚੌਦਾਂ ਪੰਦਰਾਂ ਕਿਲੋ ਬੜਾ ਵਾ।
ਹਾਂ, ਇਹਨਾਂ ਦੇ ਦੂ ਖੁੱਲਾ ਦੇਈ ਜਾਊਗੀ ਨਾਰਮਲ ਸੇਵਾ।
ਇਹਨਾਂ ਇਹਨਾਂ ਦੇਣ ਨੂੰ ਨਾ ਸਤਾਰਾਂ ਅਠਾਰਾਂ ਕਿਲੋ ਕੱਢੂਗੀ ਇਹ।
ਹਾਂ, ਖੁੱਲੀ ਸੇਵਾ ਤੇ
ਹਾਂ, ਖੁੱਲੀ ਜੇ ਸ਼ਾਲਾ ਸਟੂਲਾ ਹੋਗਾ, ਮੌਸਮ ਸਹੀ ਗਾੜੀ ਹੁੰਦਾ ਜਾਂਦਾ।
ਵਾਕਿਆ ਹੀ ਜਾਤ ਨਸਲ ਵਾਲੀ ਆ,
ਹਾਂ, ਪਰ ਆਪਾਂ ਹਾਂਜੀ ਹਾਂਜੀ ਉਹ ਜਿਹੜੀ ਵੀ ਇਹ ਛੇ ਸੱਤਾਂ ਮਹੀਨੇ ਤੋਕੜ ਲਈ ਤੇ ਬਾਰਾਂ ਕਿਲੋ ਦੁੱਧ ਸੀ ਜੋ ਉਹਨਾਂ ਬੰਦਿਆਂ ਲਈ।
ਕਰ ਜਾਂਦੀਆਂ ਕਰ ਜਾਂਦੀਆਂ ਕਰਮ ਵਾਲੀਆਂ।
ਹਾਂਜੀ ਹਾਂਜੀ, ਗਾਈਆਂ ਤੇ ਜੋ ਕਹ ਲਓ ਸੱਚ ਹੀ ਆ।
ਹਾਂ, ਇਹ ਤਾਂ ਕਰਮ ਵਾਲੀਆਂ ਸਮੁੰਦਰ ਆ।
ਹਾਂਜੀ ਹਾਂਜੀ, ਮੁੱਲ ਸੰਧੂ ਸਾਹਿਬ ਗਾਈਆਂ ਭਾਵਾ ਉਹਦੇ ਚਿਰ ਬਾਅਦ ਜਾਂਦੀਆਂ, ਸੋ ਮੌਸਮ ਚੇਂਜ ਹੋਇਆ ਕਿਤੇ ਮਹੀਆਂ ਮੁੰਡੀਆਂ ਆਉਂਦੀਆਂ ਨਹੀਂ। ਗਾਈ ਤਾਂ ਪੰਜਾਹ ਮੰਗੀ ਤੇ ਪੰਤਾਲੀ ਹਜ਼ਾਰ ਦੀ ਗਾਂ ਵਿਕਦੀ ਆ,
ਠੀਕ ਹੈ ਜੀ,
ਵਿਕਦੀ ਕਿ ਨਹੀਂ ਵਿਕਦੀ ਆ ਮੈਨੂੰ ਪਤਾ, ਪਰ ਹਾਂ ਤੇ ਨਾ ਇਹਦਾ ਰੇਟ ਇੱਕੋ ਹੀ ਆ, ਜਿਹੜਾ ਲੈਣਾ ਚਾਲੀ ਹਜ਼ਾਰ ਰੁਪਇਆ ਲੈਣਾ।
ਵੇਖਦੀ ਹੈ ਚਾਲੀ ਹਜ਼ਾਰ ਓਕੇ ਆ।
ਹਾਂ, ਵੇਖ ਲਓ ਚੋਂ ਚਾਂ ਖਰੀ।
ਹਾਂ, ਨਹੀਂ ਠੀਕ ਆ, ਧੰਨਵਾਦ ਆ, ਧੰਨਵਾਦ।
ਹਾਂਜੀ, ਆਹ ਜਰਸੀ ਆ ਗਈ ਜੀ।
ਤੇ ਆ ਇਹ ਤਾਂ ਜਰਸੀ ਨੇ ਆਇਆ ਕਿਤੋਂ।
ਹਾਂਜੀ ਹਾਂਜੀ, ਇਹ ਨਾ ਠੰਡੀ ਧੀਰੀ ਆ, ਬੱਚਾ ਵੇਖੋ ਨਾ ਕਿਦਾਂ, ਉਹ ਆਂਦੇ ਪੰਦਰਾਂ ਦਿਨ ਲੈਣੇ ਆ, ਇਹ ਵੀਹ ਵੀ ਲੈ ਸਕਦੀ ਜੇ।
ਹਾਂਜੀ, ਲੈ ਸਕਦੀ ਹੈ ਵਾਕਿਆ ਸੇ।
ਹਾਂਜੀ, ਇਹ ਪੰਜੀ ਵੀ ਲੈ ਸਕਦੀ ਜੇ, ਇਹ ਜਿੰਨੇ ਦਿਨ ਢਾਡੀ ਹੋਣੀ ਹੈ। ਮੇਰੇ ਘਰ ਦੇ ਨਾਮ ਨਾਲ ਤਰੀਕ ਲਿਖੀ ਆ, ਉਹ ਵੀ ਝੋਟੀ ਉਹਨਾਂ ਕੋਲ ਲੈਂਦੀ ਸੀ, ਆਂਦੇ ਸੀ ਉਹਦੇ ਨਾਲ ਮਗਰੋਂ ਮਹੀਨਾ ਫਲੀ ਉਹਨੂੰ ਸੂਈ ਦੇ ਚੌਥਾ ਪੰਜਵਾਂ ਦਿਨ ਆ, ਤੇ ਉਹਨਾਂ ਨੇ ਉਦਾਂ ਲਿਖੀ ਤਰੀਕ।
ਠੀਕ ਆ, ਓਕੇ, ਠੀਕ ਹੈ।
ਹਾਂਜੀ ਹਾਂਜੀ, ਤੇ ਪਰ ਵੇਖ ਜੋ ਕੱਚੀ ਜੋ ਕੱਚੀ ਦਾ ਭਾਅ ਕਰ ਲੈਣੇ ਨਾ ਵਿਕੂ ਤੇ ਫਿਰ ਤਿਆਰ ਕਰਕੇ ਵੇਚਾ, ਪਰ ਬਣੂ ਥੱਲਿਓਂ ਬਹੁਤ ਆਂਦੇ ਚੱਡਾ ਲਿਖਣਾ ਤੋਂ।
ਨਹੀਂ, ਇਹ ਕਰਮ ਵਾਲੀਆਂ ਬਾਂਦੀਆਂ ਬਹੁਤ ਆ ਵਾਕਿਆ।
ਹਾਂਜੀ ਹਾਂਜੀ, ਹਾਂ, ਕਿਉਂ ਬੱਚਾ ਆਵੇ ਨਾ ਵੇਖੋ, ਬੱਚਾ ਇਹਦਾ ਪੱਕਾ ਹੀ ਆ।
ਹਾਂ, ਨਹੀਂ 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 ਨਹੀਂ, ਓਕੇ ਰਿਪੋਰਟ ਆ, ਲਾਏ ਪਈ ਆ।
ਹਾਂਜੀ ਹਾਂਜੀ,
ਆ ਦਿਨ ਜਿਹੜੇ ਲੈ ਜੂ ਉਹ ਤੁਹਾਡੇ ਆ।
ਹਾਂ, ਹੈ ਪਿਓਰ ਠੰਡੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਨਹੀਂ, ਜਾਤ ਤਾਂ ਫੁੱਲ ਆ, ਅੱਖਾਂ ਵੇਖ ਕਿਵੇਂ ਜਾਗਦੀਆਂ।
ਹਾਂ, ਜਾਤ ਥਣ ਥਣ ਬੜਾ ਲਗਾ, ਸੀਲ ਬੜੀ ਆ, ਜਿੱਦਾਂ ਮਰਜੀ ਬਹਿ ਜਾਓ, ਗੱਲ ਗੱਲ ਕੋਈ ਨਹੀਂ।
ਹਾਂ, ਰੰਗ ਵੀ ਸੋਹਣਾ। ਹਾਂ, ਸੋਹਣੀ ਆ ਵੈੜ।
ਹਾਂ ਹਾਂ,
ਤੇ ਬਾਕੀ ਚਲੋ ਮਹਾਰਾਜ ਭਲਾ ਕਰੇ, ਤਿਆਰ ਤਾਂ ਹੋ ਗਈ ਜਾਣ, ਬਾਜ਼ਾਰ ਤੇਜ਼ ਹੀ ਆਉਣਾ ਜਦੋਂ ਇਹ ਤਿਆਰ ਹੋਣੀ।
ਹਾਂਜੀ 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 ਹਾਂਜੀ, ਇਹ ਤੋਂ ਆਪਣੇ ਕੋਲ ਵੇਖੋ ਨਾ, ਆਪਣਾ ਕੰਮ ਆਪਣੇ ਕੋਲ ਨਹੀਂ ਰੱਖੀਆਂ ਜਾਣੀਆਂ।
ਨਹੀਂ ਰੱਖੀਆਂ ਜਾਂਦੀਆਂ, ਨਹੀਂ ਆਪਾਂ ਨੂੰ ਹੁੰਦਾ ਕਿੱਲਾ ਬਦਲੇ ਕਿੱਲਾ ਬਦਲੇ,
ਆਪਾਂ ਜੋ ਆਈ ਹੋਰ ਕੋਈ ਲਿਆਵਾਂ, ਕਿੰਨੀਆਂ ਘਰ ਰੱਖਾਂਗੇ। ਹਾਂਜੀ ਹਾਂਜੀ, ਆਪਾਂ ਤਾਂ ਦਸ ਰੁਪਏ ਕਮਾਈ ਨਾ ਵਾ। ਹਾਂਜੀ ਹਾਂਜੀ,
ਬਸ ਸਿਆਣੀ ਗੱਲ ਆ। ਚੱਲ ਪੁੱਤ ਚੱਲ। ਤੇ ਬਾਕੀ ਜਿਹੜਾ ਘਰੇ ਰੱਖਣ ਵਾਲਾ ਜਰਸੀ ਭਾਲਦਾ, ਉਹ ਕੱਦ ਵਾਲੀ ਵੀ ਆ, ਇਹ ਨਹੀਂ ਵੀ ਨਿੱਕੀ।
ਹਾਂ, ਕੱਦ ਵਾਲੀ ਵੀ ਆ, ਰਾਜੀ ਵੀ ਆ, ਸੋਹਣੀ ਵੀ ਆ, ਚਾਰੂ ਆ, ਉਹੋ ਜਿਹੀ ਨੀ ਵੀ ਮਾਸਾ ਵੀ ਡਿੱਗਦੀਆਂ ਫਿਰਦੀਆਂ ਕਈ ਏਜੰਸੀਆਂ ਵੇਖਿਆ ਭਾਰਨਾ ਦੀਆਂ, ਉਦਾਂ ਦੀ ਕੋਈ ਗੱਲਬਾਤ ਨਹੀਂ।
ਹਾਂ, ਵੀ ਨਿੱਕੀ ਜੀ ਨਹੀਂ ਗੀ। ਹਾਂ, ਐਵੇਂ ਗੱਲ ਐਵੇਂ।
ਬਾਕੀ ਠੰਡੀ ਆ, ਕੋਈ ਗੱਲਬਾਤ ਨਹੀਂ ਕਿਸੇ ਤਰ੍ਹਾਂ।
ਹਾਂ, ਥਣ ਵੀ ਚੰਗਾ,
ਹਾਂ ਹਾਂ, ਥਣ ਵੀ ਵਧੀਆ ਲੱਗਾ, ਇਹ ਨਹੀਂ ਵੀ।
ਓਕੇ ਆ ਜਮਾਂ।
ਹਾਂ
ਲੈ ਚੱਲੋ, ਨਸਲ ਪੂਰੀ ਫੁੱਲ ਆ ਗਈ।
ਹਾਂ, ਚਾਰੂ ਪੂਰੀ ਆ।
ਇਹਦਾ ਫਿਰ ਕੀ ਕਰ ਦਈਏ ਲੇਖਾ ਜੀ?
ਕਿੰਨੇ ਦੇ ਦਈਏ ਸੰਧੂ ਸਾਹਿਬ, ਕਿੰਨੇ ਦੇ ਦਈਏ?
ਹੈਂ? ਨਹੀਂ, ਇਹਦਾ ਕਰਮ ਵਾਲੀ ਦਾ ਕੋਈ ਪਤਾ ਹੀ ਨਹੀਂ।
ਤਿਆਰ ਹੋਈ ਪਚਵੰਜਾ ਦੀ ਵੇਖ ਸਕਦੀ ਕਿ ਹਾਂ?
ਵੇਖ ਸਕਦੀ ਰਾਮ ਰਾਮ ਨਾ ਰਾਮ ਵਿਕ ਜਾਣੀ ਇਹ।
ਹੋ ਸਕਦਾ ਜੇ ਆਪਾਂ ਇਹਦੇ ਵਪਾਰੀ ਵੱਡੇ ਨਹੀਂ ਹੋ, ਥੱਲਿਓ ਜਿੱਦਾਂ ਬਣ ਗਈ ਜੋ ਉਹਨੇ ਸੂਣਾ ਨਾ, ਹੋ ਸਕਦਾ ਪੈਂਹਠ ਦੀ ਵਿਕ ਜੇ।
ਪਚਵੰਜਾ ਕਹਿੰਦੇ, ਇਹਦਾ ਪਤਾ ਹੀ ਨਹੀਂ ਥੱਲਿਓਂ ਖੁੱਲ ਗਈ। ਹਾਂ, ਵੇਖ ਸਕਦੀ ਹੈ, ਕੋਈ ਸ਼ੱਕ ਨਹੀਂ।
ਤਿਆਰ ਹੋਈ ਚੰਗੇ ਬਰੀਡਰ ਕੋਈ, ਚੰਗੇ ਬੰਦੇ ਕੋਈ, ਚੰਗੇ ਵਪਾਰੀ ਕੋਈ ਕੋ, ਆਪਾਂ ਤੇ ਹੈਗੇ ਕੋਈ ਮਾੜੇ ਜਿਹੇ ਏਡੇ ਕੋਈ।
ਹਾਂ, ਆ ਹਜੇ ਮਹੀਨਾ ਕਰਦੀ ਕਰਾਉਂਦੀ ਲੈ ਗਈ, ਬੜੀ ਖੁੱਲ ਜਾਣੀ ਆ।
ਹਾਂ ਹਾਂ, ਬਹੁਤ ਖੁੱਲੂਗੀ ਆਵੇ, ਜਿਹੜੇ ਹਿਸਾਬ ਨਾਲ ਬਣਨਾ ਬਹੁਤ ਬਣਨਾ
ਇਹਦੀਆਂ ਢਿੱਲਾ ਢੁੱਲਾ, ਬਾਕੀ ਜਰਸੀਆਂ ਖੁੱਲ ਹੀ ਜਾਂਦੀਆਂ।
ਖੋਲ ਜਾ। ਉਹ ਵੀ ਆਂਦੇ ਬੰਦੇ ਬੜੀ ਬੰਦੀ, ਇਹਦੇ ਚੱਡਾ ਲਿਖੇ ਨਹੀਂ ਬੈਠਾ ਜਾਂਦਾ ਤੇ ਦੁੱਧ ਉਹਨਾਂ ਨਾਰਮਲ ਬੰਦਿਆਂ ਕੋਲ ਜਿਹਨਾਂ ਕੋਲ ਲਈ ਆ ਨਾ, ਉਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਅਸੀਂ ਚੋਂਦੇ ਰਹੇ ਆ।
ਹਾਂ, ਇਹ ਕਰਮ ਵਾਲੀਆਂ ਦੇਤਾ ਹੋਊਗਾ।
ਹਾਂ, ਤੇ ਸੋਲਾਂ ਸਤਾਰਾਂ ਕਿਲੋ ਜ਼ਿਆਦਾ ਵੀ ਨਹੀਂ। ਕਿੰਨੇ ਦੇ ਦਈਏ?
ਵੇਖੋ, ਲਾਓ ਹਿਸਾਬ ਕਿਤਾਬ ਅੱਜ, ਕਰ ਦਿਓ ਥੋੜਾ ਬਹੁਤਾ, ਕੋਈ ਸਾਂਭ ਲੂਗਾ।
ਪੰਤਾਲੀ ਹਜ਼ਾਰ ਦੀ ਦੇ ਦਈਏ। ਉਹਦਾ ਪੰਤਾਲੀ ਹਜ਼ਾਰ ਵੀ ਜ਼ਿਆਦਾ ਨਹੀਂ ਜਿਹੜਾ
ਹਾਂ,
ਲੋਕੀ ਔਂਸਰਾਂ ਵੱਛੀਆਂ ਵੀਹ ਵੀਹ ਪੰਜੀ ਪੰਜੀ ਹਜ਼ਾਰ ਦੀਆਂ ਲੈ ਲੈਂਦੇ ਜਰਸੀ।
ਵੇਚੀ ਜਾਂਦੇ ਵੇਚੀ ਜਾਂਦੇ। ਨਹੀਂ, ਵੈੜ ਚੰਗੀ ਆ,
ਹਾਂ ਹਾਂ, ਪੂਰਾ ਕਰ ਦਈਏ।
ਮਾਨ ਤਾਨ ਜਾ ਕਰ ਦਿਓ ਹੋਰ।
ਅੱਜ ਵੱਛੀ ਦਾ ਚਾਲੀ ਹਜ਼ਾਰ ਦੀ, ਬਾਹਰ ਨਾ ਬਾਹਰ ਦੀ ਵੇਖਾਂਗੇ।
ਠੀਕ ਆ, ਧੰਨਵਾਦ।
ਦੇਣ ਇਹ ਜਿਹੜਾ ਕੋਈ ਵੀਰ ਲੈ ਲੇ, ਥਣਾਂ ਦੀ ਗਾਰੰਟੀ, ਦਿਨਾਂ ਦੀ ਕੋਈ ਗਾਰੰਟੀ ਨਹੀਂ। ਪੰਦਰਾਂ ਲੈ ਜੇ, ਇਹ ਵੀਹ ਲੈ ਜੇ।
ਵਾਕਿਆ ਸਹੀ ਨਹੀਂ ਗੱਲ।
ਬਾਅਦ ਚ ਕੋਈ ਬੰਦਾ ਫੋਨ ਕਰੇ ਇਹ ਵੱਧ ਲੈ ਗਈ ਘੱਟ ਲੈ ਗਈ, ਕਿਉਂ ਕਿਸੇ ਵੇਲੇ ਡੰਗਰ ਸੇਵਾ ਜ਼ਿਆਦੀ ਇਹਨੂੰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਉੱਤੇ ਵਹਿੜਾਂ ਲੈ ਜਾਂਦੀਆਂ।
ਲੈ ਜਾਂਦੀਆਂ ਲੈ ਜਾਂਦੀਆਂ ਲੈ।
ਸਾਡੀ ਵੱਛੀ ਘਰ ਦੀ ਸੂਈ ਤੇ ਇੱਕ ਮਹੀਨੇ ਨੌ ਮਹੀਨੇ ਤੇਈ ਦਿਨੀ ਸੂਈ ਆ।
ਐਵੇਂ ਗੱਲ, ਇੱਕ ਬੰਦੇ ਦੀ ਝੋਟੀ ਪਹਿਲਾਂ ਨੂੰ ਸੂਈ ਐਵੇਂ, ਉਹ ਆਦਾ ਅਸੀਂ ਕਹੀਏ ਕਮਾਲ ਹੋ ਗਈ ਆ, ਮਹੀਨਾ ਹੀ ਉੱਤੇ ਲੈ ਗਈ।
ਆਹੋ ਹਾਂ ਅਮੀਨ ਉਹ ਤਾਂ ਆਖਣ ਆ ਤੇ ਹਾਂਜੀ ਹਾਂਜੀ ਬਿਲਕੁਲ ਜਾਇਜ਼ ਜੀ ਆਪਣੇ ਵੱਲੋਂ।
ਓਕੇ, ਚਾਲੀ ਹਜ਼ਾਰ ਦੀ ਦੇ ਦਾਂਗੇ।
ਆਹ ਪਹਿਲਣ ਕੱਟੀ ਆ ਜੀ, ਪਹਿਲਣ ਕੱਟੀ ਚਾਰ ਦੰਦ
ਓਕੇ, ਤੇ ਆਹ ਝੋਟੀ? ਹਾਂਜੀ, ਓਕੇ,
ਤੇ ਇੱਕੋ ਮਿੰਟ ਧਾਰਾਂ ਦੋ ਦੋ ਮਰਵਾਈ ਜੀ, ਕਿਸੇ ਵੇਲੇ ਕਹਿ ਦਿੰਦੇ ਆ ਵੀ ਪਹਿਲਣ ਔਰ।
ਪਹਿਲਣ ਕੱਟੀ ਆ ਸੱਜਣੋ, ਚਾਰ।
ਹਾਂਜੀ ਹਾਂਜੀ, ਮੂੰਹੋਂ ਚਾਰ ਦੰਦ ਕੱਢਣ ਡਈ ਹਲੇ। ਕਹਿਣ ਨੂੰ ਮੈਂ ਦੋਂਦੀ ਵੀ ਕਹਿ ਸਕਦਾ, ਬਾਅਦ ਚ ਜਾ ਕੇ ਕੋਈ ਬੰਦਾ ਮੂੰਹ ਫੜ ਕੇ ਕਵੇ ਨਾ ਤੂੰ ਦੋਂਦੀ ਜਾਂਦਾ ਹਾਂ, ਤੇ ਫੇਰ ਉਹ ਚਿੱਟੀ ਦਾੜੀ ਅੱਗੇ ਫਿਰ ਮਜ਼ਾ ਜਿਹਾ ਨਹੀਂ ਆਉਂਦਾ।
ਓਕੇ, ਹਾਂ, ਨਹੀਂ ਨਹੀਂ, ਸਿਆਣੀ ਗੱਲ।
ਹਾਂਜੀ,
ਤੇ ਇਹਦੇ ਕੋਲੇ ਫਿਰ ਭਾਊ ਜੀ ਦੁੱਧ ਹੋਣਾ?
ਦੁੱਧ ਭਾਊ ਜੀ ਜਿਹੜਾ ਇਹ ਥੱਲੇ ਬੱਚੇ ਨੂੰ ਸੂਈ ਨੂੰ ਪੰਜਵਾਂ ਛੇਵਾਂ ਦੇਣੀ ਆ, ਦੋ ਥਣ ਅਗਲੇ ਬੱਚੇ ਨੂੰ ਛੱਡ ਕੇ ਮਗਲਿਆਂ ਤੋਂ ਸਾਢੇ ਤਿੰਨ ਕਿਲੋ ਚੋਨੇ ਆਪਾਂ, ਦੁੱਧ ਅੱਠ ਨੌ ਕਿਲੋ ਹੋਊਗਾ ਹੁਣ।
ਠੀਕ ਆ, ਓਕੇ,
ਤਾਜੀ ਸੂਈ ਹੈ, ਤੁਹਾਨੂੰ ਪਤਾ ਝੋਟੀਆਂ ਪਹਿਲਾਂ ਪੰਦਰਾਂ ਵੀਹਾਂ ਦਿਨਾਂ ਬਾਅਦ ਦੁੱਧ ਤੇ ਆਉਂਦੀਆਂ, ਪਰ ਤੁਹਾਨੂੰ ਪਤਾ ਲੋਕਾਂ ਦੀਆਂ ਕਈਆਂ ਦੀਆਂ ਦਸਾਂ ਕਿਲੋਆਂ ਦੇ ਸਟਾਰਟ ਬਾਰਾਂ ਤੋਂ ਹੁੰਦੀਆਂ ਪਹਿਲਾਂ, ਪਰ ਸਾਡੀ ਨਹੀਂ ਹੁੰਦੀ, ਐਵੇਂ ਆਪਾਂ ਕਹੀ ਜਾਈਏ। ਦੁੱਧ ਝੋਟੀ ਜ਼ਿਆਦਾ ਨਹੀਂ ਮੈਂ ਆਂਦਾ, ਦੁੱਧ ਝੋਟੀ ਗਿਆਰਾਂ ਬਾਰਾਂ ਕਿਲੋ ਦੇ ਦੂਗੀ, ਜਾਂ ਨਹੀਂ ਇਲਾਕੇ ਚੰਗੇ ਦੀ ਆ।
ਦੇ ਦੂਗੀ ਜਾਤ ਨਸਲ ਆ। ਹਾਂ, ਮਗਰ ਕੱਟੀ ਆ?
ਬਾਕੀ ਪਹਿਲਾਂ ਤੁਹਾਨੂੰ ਪਤਾ ਟਾਈਮ ਲਾ ਦਿੰਦੀਆਂ ਨਹੀਂ। ਮਗਰ ਇਹਦੇ
ਨਹੀਂ, ਕੱਟੀ ਆ, ਮੈਨੂੰ ਲੱਗਦਾ ਕੱਟੀ ਆ।
ਕੱਟੀ ਕੱਟੀ ਹੈ ਚੰਗੀ ਰਹਿਣ।
ਹਾਂ,
ਮੈਂ ਕਹਿਣਾ
ਸੱਜਣੋ, ਪਸਮਾ ਕਰ ਲਿਆ, ਧਾਰਾ ਚੈੱਕ ਕਰਾ ਕੇ ਤੁਹਾਨੂੰ ਫੇਰ ਚਲਾ ਕੇ ਵਿਖਾਉਣੇ। ਜਾਤ ਨਸਲ ਵਾਲੀ ਆ, ਕੱਦ ਚੰਗਾ, ਬੇਲ ਸੋਹਣੀ ਆ।
ਇਹ
ਇਹ ਆਹ ਦੇਖਿਓ, ਵੇਖੋ ਪਸਮਾ ਕੀਤਾ ਝੋਟੀ ਦਾ।
ਇਹ ਕੱਟੀ ਦਾ ਥਣ ਕੜਿਆ, ਚਵਾਈ ਵੇਖੋ ਕੁੜੀ ਦੀ।
ਠੀਕ ਆ, ਓਕੇ ਆ ਜਮਾ ਹਨਾ।
ਮੈਂ ਨਾ ਗੱਲ ਹੀ ਕੋਈ ਨਹੀਂ,
ਨਹੀਂ ਪੋਲੀ ਰੂ ਵਰਗੀ ਜਮਾ ਹੀ।
ਨੂੰ ਵਰਗੀ ਪੋਲੀ ਸੀਲ ਠੰਡੀ, ਮੈਂ ਉਹਦਾ ਮੈਂ ਬੈਰੋ ਥਾਪੀ ਮਾਰ ਕੇ ਥੱਲੇ, ਕੋਈ ਪਰਵਾਹ ਨਹੀਂ।
ਹਾਂ, ਵਾਕਈ ਵਾਕਈ। ਚੁੱਪ ਕਰ ਪੁੱਤ, ਚੁੱਪ ਕਰ, ਆ ਗਏ ਤੇਰੇ ਬੰਨੀ। ਸੱਜਣੋ, ਹੁਣ ਤੁਹਾਨੂੰ ਉੱਥੇ ਚੰਨ ਨੇ ਬਾਹਰ ਕੱਢ ਕੇ ਤਸੱਲੀ ਕਰਾ ਦਿੰਨੇ ਆ। ਨੌ ਦੁੱਧ ਚੋ ਸਕਦੇ ਤੁਸੀਂ, ਸੂਈ ਆ ਤਾਜੀ।
ਗੱਲ ਦਾ ਕੀ ਸੰਧੂ ਸਾਹਿਬ, ਕਹਿਣ ਨੂੰ ਮੂੰਹ ਪਾੜ ਕੇ ਵੱਧ ਕਹਿ ਦਈਏ, ਬਾਅਦ ਚ ਚੋਣਾ ਵੀ ਕਿਸੇ ਨੇ ਕਿ ਨਹੀਂ?
ਨਹੀਂ ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ, ਸਿਆਣੀ ਸਿਆਣੀ ਗੱਲ।
ਹਾਂਜੀ, ਤੇ ਬਾਅਦ ਫਿਰ ਬੁਰਿਆਂ ਲੱਗੀਦਾ।
ਕਰ ਲਓ ਉੱਥੇ ਗਾਂਹ ਥੋੜੀ। ਸਿੰਗ ਸੁੰਗ ਪੂਰਾ ਚੰਗਾ ਕਿੰਗਰੇ ਵਾਲਾ।
ਹਾਂਜੀ ਹਾਂਜੀ।
ਓਕੇ, ਕਿਆ ਬਾਤ ਹੈ, ਕਿਆ ਬਾਤ। ਚੱਲ ਪੁੱਤ ਚੱਲ, ਲੈ ਕਰੋ ਤਸੱਲੀ ਸੱਜਣੋ, ਵੇਖੋ। ਇਹਦਾ ਕੀ ਕਰ ਦਈਏ ਰੇਟ?
ਕੀ ਕਰਦੇ ਸੰਧੂ ਸਾਹਿਬ? ਦੇ ਦਈਏ ਇੱਕ ਲੱਖ ਵੀਹ ਹਜ਼ਾਰ ਦੀ, ਦੇ ਦਈਏ ਇੱਕ ਲੱਖ ਵੀਹ ਹਜ਼ਾਰ ਦੀ।
ਹਾਂਜੀ, ਕਮਲੀ
ਇਹ
ਦੇਣ ਲੈਣੀ ਦੱਸ ਦਿਓ।
ਰੇਟ ਜੋ ਮਰਜ਼ੀ ਮੰਗੀਏ, ਇੱਕ ਪੰਦਰਾਂ ਮੰਗੀਏ, ਵੀਹ ਮੰਗੀਏ, ਜੋ ਮਰਜ਼ੀ, ਇੱਕ ਲੱਖ ਤੇ ਕੱਟੀ ਪੰਜ ਹਜ਼ਾਰ ਦੀ ਦੇਣੀ। ਹਾਂ, ਪੰਜ ਹਜ਼ਾਰ ਦੀ।
ਇੱਕ ਲੱਖ ਤੇ ਪੰਜ ਹਜ਼ਾਰ। ਨਹੀਂ ਠੀਕ ਆ,
ਝੋਟੀਆਂ ਵੀ ਹੈਗੀਆਂ ਵਿਕੀਆਂ ਵਾਕੀਆਂ, ਤੇ ਫਿਰ ਨਹੀਂ ਫਾਇਦਾ ਕੋਈ ਇਹਨਾਂ ਦਾ।
ਠੀਕ ਆ। ਆ ਨਹੀਂ ਵਿਖਾਉਣੀ?
ਹਾਂਜੀ, ਨਹੀਂ ਇਹ ਵਿਕੀਆਂ ਮਾਲ, ਇਹ ਵਿਕਿਆ ਸਾਰਾ ਮਾਲ, ਇਹ ਚੱਲ ਜਾਣਾ। ਹਾਂਜੀ
ਓਕੇ ਓਕੇ ਓਕੇ, ਇਹੀ ਸੀਗੇ ਵਿਖਾਉਣੇ ਆਪਾਂ ਜਾਨਵਰ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਸੱਜਣੋ, ਇਹ ਐਨੀਮਲ ਸੀਗੇ ਭਾਊ ਮੰਗੇ ਕੋਲੇ, ਜਿਨ੍ਹਾਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ।
ਪੌੜਾ ਲਿਖਿਆ ਉਦੋਂ ਵੇਲੀਆਂ। ਹਾਂ।
ਕਰਕੇ ਤਸੱਲੀ ਕਰ ਲਿਓ ਖਰੀਦਦਾਰੀ।